ਤੂੰ ਹੁੰਦੀ ਮੇਰੀ
ਆਓ ਫਿਰ ਫਿਰ ਇੱਕ ਤੂੰ ਹੀ
ਚਲ ਹਾਂ, ਇੱਕ ਜਣਾ ਬਣਾਉਂਦਾ
ਕਾਟਿਆਂ ਵਾਲੀ
ਬਣਾਉਂਦਾ ਹੈ।
ਨਹੀਂ, ਵਿੱਚੇ ਫਿਰ
ਨਾਰ ਨੀ, ਲਾ ਲੈਂਦਾ
ਇੱਕ ਜਣਾ ਬਣਾਉਂਦਾ।
ਤੂੰ ਸੈਂਡ ਕਰ ਦੀ ਨਾ ਫਿਰ, ਉਹਨਾਂ ਨੇ ਕਰ ਦੇਣੀ ਆ ਤੁਹਾਨੂੰ।
ਕਾਂਟੇ ਤੈਨੂੰ ਕੱਢ ਦਿੰਦਾ ਬਾਹਰ ਨੀ।
ਆ ਮੈਂ ਕਾ ਬਣਾਉਂਦੀ। ਉਹ ਗਰੁੱਪ ਚ ਸੈਂਡ ਕਰ ਦੇਣੀ ਆ।
ਤੂੰ ਤਾਂ ਲੱਗਦੀ ਵੱਡੀ ਭਰਜਾਈ, ਅੱਧੀ ਰਾਤੀ ਹਲ ਜੋੜਿਆ ਰੋਟੀ ਸਿਖਰ ਦੁਪਹਿਰੇ ਆਈ, ਅੱਧੀ ਰਾਤੀ ਹਲ ਜੋੜਿਆ।
ਦੀਦੀ ਥੱਕ ਗਏ ਆਪਾਂ ਤਾਂ। ਵੀਡੀਓ ਬਣਾ ਰਹੀ ਆ। ਬਣਾ ਬਣਾ ਰੋਟੀ ਖਾ ਲਾ ਛੋਟੇ ਦੇਵਰਾ ਵੇ, ਮੈਂ ਮੂੰਗਰੇ ਤੜਕ ਕੇ। ਜਲੇਬੀਆਂ ਦੀ
ਬਣਾਵਾਂ ਵੀ ਸਾਰੀਆਂ ਜਲੇਬੀਆਂ ਰਾਣੀ ਨੇ ਤੇ ਦੂਜਾ ਅਮਨ ਨੇ ਖਤਮ ਕੀਤੀਆਂ ਨੇ
ਆਹ ਦੇਖੋ ਜਲੇਬੀਆਂ ਤੇ ਰਾਣੀ ਲਿਆਉਣ ਵਾਲੀ, ਰਾਣੀ ਲਿਆਉਣ ਵਾਲੀ ਵੀ ਮਿੱਠਾ ਮੂੰਹ ਕਰਾਉਣ ਦੋ।
ਤੇ ਮਮਤਾ ਖਾਣ ਵਾਲੀ
ਇਹ ਪਿਛਲੀ ਵਾਰ ਆ ਗਈਆਂ।
ਦੇ ਦੇ।
ਨਾ ਨਾ ਨਾ,
ਚੱਲ ਪਕੜਾ ਖਾਓ, ਅਸੀਂ ਜਲੇ ਕੜਾਹ ਲਈ ਬਣਾ ਪਾਓ।
ਕਿਸੇ ਨੇ ਰਾਣੀ ਦੇ ਥਾਲ ਚੋਂ ਜਲੇਬੀ ਨਹੀਂ ਚੱਕਣੀ, ਉਹ ਫੇਕ ਦਿੰਦੀ ਵੀ।
ਪੇਕਿਆਂ ਦੇ ਘਰ ਰੱਜ ਰੱਜ ਖਾਦਾ, ਪੇਕਿਆਂ ਦੇ ਘਰ ਰੱਜ ਰੱਜ ਖਾਦਾ, ਸਹੁਰਿਆਂ ਦੇ ਘਰ ਨਹੀਂ
ਆਹ ਵਾਲੀ,
ਆਹ ਵਾਲੀ, ਆਹ ਵਾਲੀ ਮੇਰੀ ਕੜਾਹ ਮੰਗਦੀ, ਆਹ ਵਾਲੀ,
ਜਲੇਬੀ ਲੈ ਲਓ, ਕੜਾਹ ਤਾਂ ਹੈ ਨਹੀਂ।
ਆਹ ਵਾਲੀ ਮੇਰੀ, ਆਹ ਵਾਲੀ, ਆਹ ਵਾਲੀ। ਮੈਨੂੰ ਤਾਂ ਪਹਿਲਾਂ ਪਤਾ ਕੀ ਸੁਣਿਆ? ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ ਘਰ ਕੱਟੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਨਾ, ਮੇਰੇ ਵਰਗੀ ਮੇਰੇ ਵਰਗੀ ਕੋਈ ਪੇਕਿਆਂ ਦੇ ਘਰ ਡੱਬੇ ਬਥੇਰੇ, ਪੇਕਿਆਂ ਦੇ ਘਰ ਡੱਬੇ ਬਥੇਰੇ, ਸਹੁਰਿਆਂ ਦੇ ਘਰ ਡੱਬੀ ਬਿਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਲੱਭੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਲੱਭੀ ਨਾ, ਮੇਰੇ ਵਰਗੀ।
ਕੱਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਮੇਰੇ ਵਰਗੀ ਪਤਾ ਨਹੀਂ।
ਮਾਪਿਆਂ ਨੇ ਪਾਏ ਇੱਕੋ ਤਵੀਤ ਇਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰ। ਉਹ ਕਿਵੇਂ ਕਹਿੰਦਾ ਨਾ, ਅੰਦਰ ਵੜਦਾ ਗਟਾਰ ਵਾਂਗੂ ਝਾਕਦਾ, ਉਹ ਕਿਵੇਂ ਹੁੰਦੀ ਆ?
ਹਾਂ,
ਇੱਕ ਤਾਂ ਟਾਈਮ ਤੇ ਯਾਦ ਨਹੀਂ ਆਉਂਦਾ।
ਸੋਹਣੀ ਕੁੜੀ ਓ
ਘਰ ਦੇ ਉੱਥੇ ਡੱਡੂ ਬੋਲਦੇ, ਮੈਨੂੰ ਲੱਗਦਾ ਡਰ ਵੀ।
ਕੋਈ ਹੱਲੜ ਜਿਹਾ ਜੱਟ ਲੈ ਜਾਊਗਾ।
ਆਹ ਪਾ ਦੇ।
ਹਾਂ, ਸੁਣ ਬਣ ਜਾ ਰਹੇ ਆ ਬੰਗਾ ਵਾਲਿਆ, ਸੁਣ ਬਣ ਜਾ ਰਹੇ ਆ ਬੰਗਾ ਵਾਲੇ।
ਉੱਥੇ ਖੜ, ਉੱਥੇ
ਦੀਆਂ ਕੁੜੀਆਂ ਇਕੱਠੀਆਂ ਕਰ ਲੈ, ਕਿਉਂ ਫਿਰਦਾ ਦਰ ਦਰ ਵੇ, ਪੀੜੀ ਮੰਗ ਬਚਾ ਕੇ ਚਾੜੀ, ਮੈਂ ਜਾਊਂਗੀ ਮਰ ਵੇ, ਮੇਰਾ ਨਰਮ ਕਾਲ ਬੋਤਲ ਵਰਗਾ
ਨਰਮ ਕਾਲਜਾ ਬੋਤਲ ਵਰਗਾ
ਵਰਗਾ
ਗਲ
ਗਲਵੇ,
ਗਲਵੇ ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲਵੇ ਮੇਰਾ ਨਰਮ ਕਾਲਜਾ ਬੋ।
ਬੜੀਆਂ ਲੰਬੀਆਂ। ਸੱਸੇ ਲੜਿਆ ਨਾ ਕਰ ਬਹੁਤਾ ਸੜਿਆ
ਸੜਿਆ ਨਾ ਕਰ, ਜੇ ਔਖੀ ਐ ਤਾਂ ਸਾਨੂੰ ਅੱਡ ਕਰ ਦੇ। ਜਿਹੜੀ ਮੈਂ ਪਾਤੀ
ਹੋਰ ਜਾ।
ਫਲੋਪ।
ਬਸ
ਬੜੀਆ ਬੜੀਆ ਬੋਲਾਂ।
ਹਾਂ ਲੋ
ਹਾਂਜੀ, ਕਿਵੇਂ ਲੱਗਾ ਪ੍ਰੋਗਰਾਮ ਜੀ?
ਬਹੁਤ ਵਧੀਆ, ਬਹੁਤ ਵਧੀਆ ਅਰੇਂਜ ਕੀਤਾ।
ਦੀਦੀ?
ਬਹੁਤ ਵਧੀਆ ਸੀਗਾ ਭਾਈ, ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਆਂਟੀ ਜੀ, ਪ੍ਰੋਗਰਾਮ ਕਿਵੇਂ ਲੱਗਾ? ਹੁਣ ਪ੍ਰੋਗਰਾਮ ਦੱਸੋ ਕਿਵੇਂ ਵਧੀਆ ਲੱਗਾ ਤੀਆਂ ਦਾ?
ਕਿਸੇ ਹੋਰ ਦੀ ਦੀਦੀ, ਦੁਪਹਿਰੇ ਝੱਲਦੀਆਂ ਪੱਖੀਆਂ, ਉਹ ਗਾਣਾ ਲਾ ਦਿਓ।
ਉਹ ਤਾਂ ਮੈਂ ਲਾਉਣੀ ਆ, ਪਹਿਲਾਂ ਪ੍ਰੋਗਰਾਮ ਦੱਸੋ ਕਿਵੇਂ ਪ੍ਰਦੀਪ।
ਬਹੁਤ ਬਹੁਤ ਅੱਛਾ, ਬਹੁਤ ਵਧੀਆ।
ਦੀਦੀ, ਬਹੁਤ ਵਧੀਆ।
Thank you so much ਇੰਨਾ
ਐਫਰਟ ਕਰਦੇ ਨੇ।
ਨਹੀਂ ਕੁੜੀਓ, ਪ੍ਰੋਗਰਾਮ ਦੱਸੋ ਕਿਵੇਂ ਲੱਗਾ?
ਦੀਦੀ, ਆ ਕੌਣ ਵੀਡੀਓ ਆ ਦੀਦੀ ਆਪਣੀ ਦੀਦੀ ਸਿੱਖਰ ਦੁਪਹਿਰੇ ਵੀ ਦੁਪਹਿਰੇ
ਬਹੁਤ ਬੜੀਆ, ਬਹੁਤ ਬੜੀਆ, ਬਹੁਤ ਵੈਰੀ ਨਾਈਸ, ਵੈਰੀ ਗੁੱਡ। ਆਈ ਸਾਡੀ ਚੱਲਦੀ ਸੀ ਪੱਖੀਆਂ।
ਰਾਣੀ, ਤੈਨੂੰ ਪ੍ਰੋਗਰਾਮ ਵਧੀਆ ਲੱਗਾ?
ਰਾਣੀ ਦੀਦੀ, ਪੱਖੀ ਇੱਕ ਹੀ ਆ, ਪੱਖੀ ਇੱਕ ਹੀ ਉਹ ਤੇਰੇ
ਹਾਂ,
ਬਹੁਤ ਵਧੀਆ, ਬਹੁਤ
ਗੇਟ ਮੂਹਰੇ ਲੱਗੀ ਹੋਈ ਆ ਲਾਲ।
ਬਾਕੀ ਇੱਕ ਗੇਟ ਮੂਹਰੇ ਲੱਗੀ ਆ।
ਅਸੀਂ ਦੇਖੋ ਕਿੰਨੀ ਸੋਹਣੀ।
ਠੀਕ ਆ, ਪਹਿਲਾਂ ਪ੍ਰੋਗਰਾਮ ਕਿਵੇਂ ਲੱਗਾ ਦੀਦੀ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਹੂੰ, ਕਿਵੇਂ?
ਕੁੜੀ ਕੱਚ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ, ਸੰਦਲੀ ਨੈਣਾਂ ਵਿੱਚ ਤੇਰਾ ਨਾਮ, ਸੰਦਲੀ ਸੰਦਲੀ।
ਓਏ ਛੱਲਾ, ਨਖਰੇ ਤੇਰੇ ਦਾ ਤਾਪਮਾਨ ਲਾ। ਓਏ ਮੋਟੀ ਮੋਟੀ ਅੱਖ ਤੇਰੀ ਕਰ, ਠੁੱਡੀ ਵਾਲਾ ਦਿਲ ਤੇਰਾ ਮਾਰਦਾ ਏ ਮੱਲਾ।
ਆਹੋ ਦਾਰੀਏ, ਸਾਡੇ ਜਾਂਦਿਆਂ ਦੇ ਸ਼ਗਨ ਮਨਾ ਦਾ। ਹਾਂ, ਜਦੋਂ ਮੇਰੇ ਭਤੀਜੇ ਦਾ ਸੀ ਉਦੋਂ ਹਾਂ ਕੀਤਾ ਸੀ। ਦੇਖ ਲੈ, ਉਹ ਵੀਡੀਓ ਤਾਂ ਆਪਣੇ ਤੋਂ ਚੈਨਲ ਸਟਾਰਟ ਸੋਹਣਾ ਵੀਡੀਓ। ਸਾਡੇ ਜਾਂਦਿਆਂ ਦੇ ਸ਼ਗਨ ਮਨਾ।
ਬਾਈ ਸਵੇਰੇ ਨਹਿਰ ਦੇ ਵਿੱਚ ਚੜੀ ਜਾਂਦੇ ਤੇ ਬਸ ਪਤਾ ਲੱਗਿਆ
ਵੀਡੀਓ ਬਣਾਈ। ਆਂਟੀ ਆ ਜਾਓ। ਟਿੱਕਾ ਗੁੰਮ ਗਿਆ ਕੁੜੀ ਦਾ, ਉਹ ਲੱਭਣ ਗਏ। ਉਹ ਤਾਂ ਅਸੀਂ ਸਮਾਨ ਚੁੱਕਣਾ ਤੇ ਫਿਰ।
ਚਲੋ ਗਾਓ, ਉਧਰੋਂ ਦੀ ਆਓ।
ਸਾਡੇ ਮਿੰਨੀਆਂ ਢੋਲਕੀ ਵਜਾ ਗੋਰੀਏ, ਸਾਡੇ ਜਾਂਦਿਆਂ ਦੇ, ਸਾਡੇ ਜਾਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਜਾਂਦਿਆਂ ਦੇ, ਸਾਡੇ ਜਾਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਜਾਂਦਿਆਂ ਦੇ। ਚੱਲ ਮਿੰਨੀ ਮਿੰਨੀ ਢੋਲਕੀ ਵਜਾ ਦਾਰੀਏ, ਸਾਡੇ ਜਾਂਦਿਆਂ ਦੇ, ਸਾਡੇ ਜਾਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਜਾਂਦਿਆਂ ਦੇ। ਕੀ ਕਹਿੰਦੇ ਨੇ, ਇੱਕ ਫੇਰ ਲਿਆਈ ਰੱਬਾ,
ਇਹ ਦਿਨ ਖੁਸ਼ੀਆਂ ਦੇ,
ਇਹ ਦਿਨ ਖੁਸ਼ੀਆਂ ਦੇ ਫੇਰ ਲਿਆਈ ਰੱਬਾ, ਇਹ ਦਿਨ ਖੁਸ਼ੀਆਂ ਦੇ,
ਬਰੇ ਦਿਨਾਂ ਦੇ ਦਿਨਾਂ ਦੇ ਫੇਰ ਮਿਲਾਂਗੇ, ਬਰਾਂ ਦਿਨਾਂ ਦੇ ਦਿਨ ਫੇਰ ਆਉਣ
ਬਰੇ ਦਿਨਾਂ ਦੇ ਫੇਰ।
ਤੁਹਾਡਾ ਗਾਉਣ ਸੁਣ ਕੇ ਘੋੜਾ ਵੀ ਬਾਹਰ ਆ ਗਿਆ।
ਹਾਂ,
ਸੌਣ ਨੂੰ ਫੇਰ ਮਿਲਾਂਗੇ, ਕਹਿ ਰਹੀ ਆਉਂਦੇ ਸੌਣ ਨੂੰ ਫੇਰ ਮਿਲਾਂਗੇ।
ਸ਼ਗਨ ਮਨਾਉਂਦਾ। ਨਹੀਂ, ਸਾਨੂੰ ਆਉਂਦੇ ਸੌਣ ਨੂੰ ਫੇਰ ਮਿਲਾਂਗੇ ਸਾਨੂੰ।
ਹੁਣ ਅਸੀਂ ਚੱਲੇ ਘਰੇ, ਸਾਰਾ ਸਮਾਨ ਸਮੇਟ ਕੇ, ਸਾਂਭ ਕੇ। ਪਾਪਾ।